ਜੇਬ ਚੋਂ ਦੂਸਰੀ ਜੇਬ 'ਚ ਫੋਨ ਪਿਆ। ਸਾਰਾ ਰਿਕਾਰਡ ਆਪਣੇ ਕੋਲ ਹੈ, ਸਵੇਰ ਦਾ ਹੀ ਵੇਖਣ ਲੱਗਿਆ। ਹਾਂ ਹਾਂ।
ਹੈ ਆ ਵੇਲਾ ਆਪਣੇ ਬਾਬੇ ਨੂੰ ਕਹਿੰਦੇ ਚਾਹੀਦੇ।
ਆਹੋ, ਆਪਾਂ ਬਾਅਦ ਉਹਨਾਂ ਅੱਜ ਅਸੀਂ ਖਲੋਤੇ ਹਾਂ ਜੀ ਤਰਨਤਾਰਨ ਰੋਡ ਤੇ। ਮੇਰੇ ਵੱਡੇ ਭਾਈ ਸਾਹਿਬ ਜੈਗਪਾਲ ਲਾਲੀ ਜੀ, ਰੋਹਨ ਮਹਿਰਾ ਜੀ, ਸਾਰੀ ਉਹਨਾਂ ਦੀ ਸਮੁੱਚੀ ਟੀਮ ਖਲੋਤੀ ਹੈ। ਅੱਜ ਸਾਡੇ ਅੰਮ੍ਰਿਤਸਰ ਵਾਸਤੇ ਇੱਕ ਮੰਦਭਾਗੀ ਘਟਨਾ ਵਾ, ਜਿਹੜੀ ਸਾਵਨ ਚੱਲਣ ਦੇ ਸਾਡੇ ਧਰਮ ਵਾਸਤੇ ਪਵਿੱਤਰ ਤਿਉਹਾਰ ਦੀ ਤਰ੍ਹਾਂ ਮਨਾਏ ਜਾਂਦੇ ਨੇ, ਲੇਕਿਨ ਅੱਜ ਅਸੀਂ ਤੁਹਾਨੂੰ ਜੋ ਦਿਖਾ ਰਹੇ ਹਾਂ, ਕਿਤੇ ਨਾ ਕਿਤੇ ਮਤਲਬ ਕਿ ਸਾਡੇ ਮਨਾਂ ਨੂੰ ਝੰਜੋੜਦੀ ਹੋਈ ਤਸਵੀਰਾਂ ਨੇ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਸਾਨੂੰ ਕਿਸੇ ਜਾਤ ਪਾਤ ਦਾ ਨਹੀਂ ਪਤਾ ਕਿਹੜੀ ਜਾਤ ਪਾਤ ਤੋਂ ਨਹੀਂ ਆ, ਕੁਝ ਨੇ ਸਾਡੇ ਵਾਸਤੇ ਉਹ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਵੱਲੋਂ ਗਊ ਮਾਸ ਦੀ ਤਸਕਰੀ ਕੀਤੀ ਜਾ ਰਹੀ ਸੀ। ਜੈ ਗੋਪਾਲ ਲਾਲੀ ਭਾਜੀ, ਸਤੀਸ਼ ਪ੍ਰਧਾਨ ਜੀ ਰਾਜਪੁਰੇ ਤੋਂ, ਉਹਨਾਂ ਦੀ ਮਿਹਨਤ ਸਦਕੇ ਅੱਜ ਇਹ ਫੈਕਟਰੀ ਫੜ ਲਈ ਹੈ ਤੇ ਪੁਲਿਸ ਵੱਲੋਂ ਪਰਚਾ ਵੀ ਦਰਜ ਕਰਾ ਦਿੱਤਾ ਗਿਆ। ਸਾਡੀ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਵਾ ਕਿ ਹੁਣ ਤੇ ਪਰਚਾ ਦਰਜ ਹੋ ਗਿਆ, ਪੁਲਿਸ ਸਾਡੇ ਲੋਕਾਂ ਤੋਂ ਪਹਿਲਾਂ ਪਹੁੰਚ ਗਈ। ਗਾਂਹ ਤੋਂ ਜੇ ਕਿਤੇ ਸਾਨੂੰ ਇਹੋ ਜਿਹੀ ਕੋਈ ਫੈਕਟਰੀ ਵਿਖ ਗਈ, ਜਿੱਦਾਂ ਸਾਡੀ ਗਊ ਮਾਤਾ ਦੀਆਂ ਲੱਤਾਂ ਬਾਹਾਂ ਅਲੱਗ ਹੋ ਰਹੀਆਂ, ਤੇ ਜਿਹਦੀ ਉਹ ਫੈਕਟਰੀ ਜਾਂ ਜਿਹੜੇ ਉੱਥੇ ਵਰਕਰ ਹੋਣਗੇ, ਸਾਰਿਆਂ ਦਾ ਹਾਲ ਇਦਾਂ ਦਾ ਕੀਤਾ ਜਾਵੇਗਾ ਜਿੱਦਾਂ ਸਾਡੀਆਂ ਗਊ ਮਾਤਾ ਦਾ ਕੀਤਾ ਗਿਆ। ਤਾਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ, ਆਪਣੇ ਵੱਲੋਂ ਵੀ ਪਤਾ ਲਵਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਹੋਰ ਕਿੱਥੇ ਕਿੱਥੇ ਇਹੋ ਜਿਹੀਆਂ ਫੈਕਟਰੀਆਂ ਚੱਲਣ ਦੀਆਂ, ਤਾਂ ਉਹਨਾਂ ਨੂੰ ਬੰਦ ਕਰਾਇਆ ਜਾਵੇ। ਜੈ ਸ਼੍ਰੀ ਰਾਮ।